ਅੱਜ ਆਪਾਂ ਬਣਾਵਾਂਗੇ ਜੀ ਛੋਲੇ ਭਟੂਰੇ। ਤੁਸੀਂ ਵੇਖ ਸਕਦੇ ਹੋ ਭਟੂਰੇ ਆਪਣੇ ਕਿੱਡੇ ਵਧੀਆ ਬਿਲਕੁਲ ਗੁਬਾਰੇ ਦੀ ਤਰ੍ਹਾਂ ਫੁੱਲੇ ਫੁੱਲੇ ਬਣ ਕੇ ਤਿਆਰ ਹੋਏ ਨੇ, ਇੱਕਦਮ ਜਾਲੀਦਾਰ ਬਣ ਕੇ ਤਿਆਰ ਹੋਏ ਨੇ। ਤੇ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਦੋ ਚਮਚੇ ਵੱਡੇ ਦਹੀਂ ਦੇ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਦੋ ਚਮਚੇ ਸੂਜੀ। ਦੋ ਚਮਚੇ ਸੂਜੀ ਪਾਉਣ ਤੋਂ ਬਾਅਦ ਆਪਾਂ ਤਿੰਨ ਚਮਚੇ ਜਿਹੜੇ ਸੌਰੀ ਸੂਜੀ ਦੇ ਆਪਾਂ ਪਾਵਾਂਗੇ ਇਹਦੇ ਵਿੱਚ। ਤੇ ਹੁਣ ਪਾਵਾਂਗੇ ਅਸੀਂ ਥੋੜ੍ਹਾ ਜਿਹਾ ਨਮਕ। ਨਮਕ ਪਾਉਣ ਤੋਂ ਬਾਅਦ ਇੱਕ ਚਮਚਾ ਸੁੱਕੀ ਮੇਥੀ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਖੰਡ। ਮਿਕਸ ਕਰਕੇ ਅੱਧਾ ਘੰਟਾ ਰੱਖ ਲੈਣਾ ਤੁਸੀਂ, ਸੂਜੀ ਆਪਣੀ ਫੁੱਲ ਜਾਵੇਗੀ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਬੇਕਿੰਗ ਪਾਊਡਰ, ਇੱਕ ਚੁਟਕੀ ਬੇਕਿੰਗ ਸੋਡਾ। ਇੱਕ ਕੌਲੀ ਤੁਸੀਂ ਇਹਦੇ ਵਿੱਚ ਪਾਉਣੀ ਹੁਣ ਮੈਦੇ ਦੀ। ਮੈਦੇ ਦੀ ਪਾ ਕੇ ਤੁਸੀਂ ਮਿਕਸ ਕਰ ਲੈਣਾ। ਹੁਣ ਮਿਕਸ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਪਾਣੀ, ਜਾਂ ਤੁਸੀਂ ਦੁੱਧ ਨਾਲ ਵੀ ਗੁੰਨ ਸਕਦੇ, ਪਾਣੀ ਨਾਲ ਵੀ ਗੁੰਨ ਸਕਦੇ ਆਟੇ ਨੂੰ। ਇਸ ਤਰੀਕੇ ਨਾਲ ਗੁੰਨ ਕੇ ਬਿਲਕੁਲ ਆਪਣਾ ਸੌਫਟ ਡੋ ਜਿਹੜਾ ਲਗਾ ਕੇ ਤਿਆਰ ਕਰ ਲੈਣਾ। ਜੇ ਡੋ ਆਪਣਾ ਇਸ ਤਰੀਕੇ ਦਾ ਬਣ ਕੇ ਤਿਆਰ ਹੋ ਜਾਵੇ, ਇਸ ਤਰੀਕੇ ਨਾਲ ਪੰਜ ਤੋਂ ਸੱਤ ਮਿੰਟ ਤੁਸੀਂ ਇਸ ਤਰੀਕੇ ਨਾਲ ਕਰ ਲੈਣਾ ਆਟੇ ਨੂੰ ਮਿਕਸ। ਤੇ ਹੁਣ ਤੁਸੀਂ ਦੋ ਘੰਟਿਆਂ ਦੀ ਗਰਮ ਜਗ੍ਹਾ ਰੱਖ ਕੇ ਇਹਨੂੰ ਰੈਸਟ ਦੇਣੀ ਆ। ਉਸ ਤੋਂ ਬਾਅਦ ਤੁਸੀਂ ਭਟੂਰੇ ਬਣਾਉਣੇ ਸਟਾਰਟ ਕਰਨੇ ਨੇ। ਦੋ ਘੰਟੇ ਹੋ ਚੁੱਕੇ ਨੇ ਤੇ ਹੁਣ ਆਪਾਂ ਭਟੂਰੇ ਬਣਾਉਣੇ ਸਟਾਰਟ ਕਰਦੇ ਹਾਂ। ਆਟਾ ਵੇਖ ਸਕਦੇ ਤੁਸੀਂ ਕਿੰਨਾ ਆਪਣਾ ਵਧੀਆ ਹੋ ਚੁੱਕਾ ਹੈ। ਤੇ ਹੁਣ ਆਪਾਂ ਜਿਸ ਤਰੀਕੇ ਦੇ ਬਣਾਉਣੇ ਉਸ ਤਰੀਕੇ ਨਾਲ ਇੱਕ ਪੇੜੇ ਇੱਕ ਸਾਈਜ਼ ਦੇ ਆਪਾਂ ਬਣਾ ਕੇ ਪਹਿਲਾਂ ਤਿਆਰ ਕਰ ਲਵਾਂਗੇ। ਤੇ ਇਸ ਤਰੀਕੇ ਨਾਲ ਆਪਾਂ ਪੇੜੇ ਜਿਹੜੇ ਉਹ ਬਣਾ ਕੇ ਤਿਆਰ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਪੇੜਿਆਂ ਉੱਪਰ ਲਗਾਵਾਂਗੇ ਥੋੜ੍ਹਾ ਥੋੜ੍ਹਾ ਆਇਲ, ਰਿਫਾਈਨਡ ਆਇਲ ਅਸੀਂ ਲਗਾ ਲੈਣਾ ਇਸ ਤਰੀਕੇ ਦੇ ਨਾਲ। ਉਸ ਤੋਂ ਬਾਅਦ ਆਪਾਂ ਭਟੂਰਿਆਂ ਨੂੰ ਵੇਲਣਾ ਸ਼ੁਰੂ ਕਰਾਂਗੇ। ਤੁਸੀਂ ਲੰਬੇ ਸਾਈਜ਼ ਦੇ ਬਣਾਉਣਾ ਚਾਹੁੰਦੇ ਇਸ ਤਰੀਕੇ ਨਾਲ ਬਣਾ ਸਕਦੇ, ਗੋਲ ਵੀ, ਜਿਸ ਤਰੀਕੇ ਦੇ ਤੁਹਾਨੂੰ ਪਸੰਦ ਹੋਣ। ਹਾਈ ਫਲੇਮ ਤੇ ਹੁਣ ਆਪਾਂ ਇਹ ਕਰਾਂਗੇ ਜੀ ਫਰਾਈ। ਇਸ ਤਰੀਕੇ ਨਾਲ ਆਪਾਂ ਹਾਈ ਫਲੇਮ ਤੇ ਫਰਾਈ ਕਰਦੇ ਜਾਣਾ। ਉੱਪਰ ਅਸੀਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਰਿਫਾਈਨਡ ਆਇਲ ਪਾਉਂਦੇ ਜਾਵਾਂਗੇ ਤਾਂ ਜੋ ਆਪਣੇ ਭਟੂਰੇ ਜਿਹੜੇ ਬਿਲਕੁਲ ਫੁੱਲ ਕੇ ਤਿਆਰ ਵਧੀਆ ਹੋ ਜਾਣ। ਹੁਣ ਤੁਸੀਂ ਵੇਖ ਸਕਦੇ ਹੋ ਆਪਾਂ ਜਿਹੜੇ ਇਸ ਤਰੀਕੇ ਨਾਲ ਭਟੂਰਿਆਂ ਨੂੰ ਬਿਲਕੁਲ ਗੁਬਾਰੇ ਤਰ੍ਹਾਂ ਫੁੱਲ ਚੁੱਕੇ ਨੇ ਤੇ ਵੇਖ ਸਕਦੇ ਤੁਸੀਂ। ਤੇ ਹੁਣ ਇਸ ਤਰੀਕੇ ਨਾਲ ਬਣਾ ਕੇ ਮੈਂ ਸਾਰੇ ਹੀ ਭਟੂਰੇ ਜਿਹੜੇ ਉਹ ਬਣਾ ਕੇ ਤਿਆਰ ਕਰ ਲਏ ਸੀਗੇ। ਤੇ ਤੁਸੀਂ ਵੇਖ ਸਕਦੇ ਆਪਣੇ ਕਿੱਡੇ ਵਧੀਆ ਭਟੂਰੇ ਜਿਹੜੇ ਉਹ ਬਣ ਕੇ ਤਿਆਰ ਹੋ ਚੁੱਕੇ, ਕਿਉਂਕਿ ਰੱਖੜੀ ਦਾ ਤਿਉਹਾਰ ਆ ਰਿਹਾ, ਮੈਂ ਮਹਿਮਾਨਾਂ ਦਾ ਘਰ ਵਿੱਚ ਆਉਣਾ ਜਾਣਾ ਲੱਗਾ ਹੀ ਰਹਿੰਦਾ, ਤੁਹਾਨੂੰ ਪਤਾ ਹੈ ਕੋਈ ਨਾ ਕੋਈ ਰਿਸ਼ਤੇਦਾਰ ਆ ਹੀ ਜਾਂਦਾ। ਤੇ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਭਟੂਰੇ ਪੂੜੀਆਂ ਵੀ ਬਣਾਉਂਦੇ ਹੋ, ਇੱਕ ਵਾਰੀ ਤੁਸੀਂ ਉਹਨਾਂ ਨੂੰ ਭਟੂਰੇ ਵੀ ਬਣਾ ਕੇ ਇਸ ਤਰੀਕੇ ਨਾਲ ਖਵਾਇਓ ਤੇ ਉਹ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਬਾਕੀ ਤੁਸੀਂ ਵੇਖ ਸਕਦੇ ਕਿੱਡੇ ਵਧੀਆ ਆਪਣੇ ਛੋਲੇ ਭਟੂਰੇ ਬਣ ਕੇ ਤਿਆਰ ਹੋ ਚੁੱਕੇ ਨੇ। ਛੋਲਿਆਂ ਦੀ ਵੀਡੀਓ ਮੈਂ ਪਹਿਲਾਂ ਵੀ YouTube ਤੇ ਦੇ ਚੁੱਕੀ ਹਾਂ, ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਤੇ ਵੇਖ ਸਕਦੇ ਤੁਸੀਂ ਕਿੱਡੇ ਵਧੀਆ ਆਪਣੇ ਛੋਲੇ ਭਟੂਰੇ ਬਣ ਕੇ ਤਿਆਰ ਹੋ ਚੁੱਕੇ ਨੇ। ਕਰੋ ਜੀ ਇੰਜੋਏ।